ਜੀ, ਅੱਜ ਆਪਾਂ ਬਣਾਉਣ ਲੱਗੇ ਆ ਦੁੱਖ ਤੋੜ omlate cheese sandwich. ਦੁੱਖ ਤੋੜ omlate cheese sandwich. Sandwich ਤਾਂ ਬਥੇਰੇ ਖਾਦੇ ਹੋਣਗੇ, ਪਰ ਇਹਦੇ ਨਾਲ ਦਾ ਨਹੀਂ ਖਾਦਾ ਹੋਊਗਾ।
ਆ ਗਿਆ ਹੀਰਾ ਤੇ ਛਾ ਗਿਆ ਹੀਰਾ। ਕਿਹੜਾ ਸੈਂਡਵਿਚ ਹੈ ਭਾਜੀ?
ਇਹ ਆਮਲੇਟ ਸੈਂਡਵਿਚ ਆ ਭਾਜੀ।
ਦੁੱਖ ਤੋੜ। ਇਹ ਕੀ ਭਾਜੀ?
ਇਹ ਭਾਜੀ ਕੁਕੜੀ ਦੇ।
ਇਹ ਕੀ ਭਾਜੀ?
ਇਹ ਪਿਆਰ ਖਜ਼ਾਨਾ।
ਇਹ ਕੀ ਭਾਜੀ ਹੋ ਰਿਹਾ? ਇਹ ਅੰਗ ਅੰਗ ਫੜਕਾ।
ਇਹ ਘੋਟਾ ਵੱਜਣ ਦਿਆ ਵਾ।
ਇਹ ਕੀ ਭਾਜੀ ਘੁੰਮ ਰਿਹਾ ਉੱਪਰ? ਇਹ ਪਿਆਰ।
ਤੇ ਬ੍ਰੈਡ ਆਪਾਂ ਨੇ ਤੇ ਬਰਾਊਨੀ ਪਾਉਣੀ ਆ। ਵਧੀਆ ਜੀ। ਆਮਲੇਟ ਤਾਂ ਬਥੇਰੇ ਬਣਾਏ ਖਾਦੇ ਹੋਣੇ ਲੋਕਾਂ ਨੇ, ਇਹਦੇ ਨਾਲ ਦਾ ਨਹੀਂ ਬਣਨਾ। ਜੋ ਰੇਟ ਤੇ ਦੇ ਦਿਆਂਗੇ ਸਾਰਾ, ਜਿੱਥੇ ਤੱਕ ਮਰਜ਼ੀ ਲੋਕੀ ਵਾਹ ਲਾ ਲੈਣ, ਇਹ ਨਹੀਂ ਇਹਨੇ ਦੇ ਮਿਲਣਾ ਕਿਸੇ ਕੁਛ।
ਕਿੰਨੇ ਦਾ ਆਮਲੇਟ ਹੈ ਭਾਜੀ?
ਇਹ ਵੀ ਤੁਹਾਨੂੰ ਦੱਸ ਦਿਆਂਗੇ ਮਾਰੇ, ਕਿਉਂ ਟੈਨਸ਼ਨ ਲਾਉਂਦੇ ਲੈ। ਹਾਲੇ ਟ੍ਰੇਲਰ ਸਟਾਰਟ ਹੋਇਆ, ਫਿਲਮ ਤੇ ਲੱਗਣੀ ਆ।
ਆਏ ਓਏ।
ਭਾਜੀ, ਖੁਸ਼ਬੂ ਤਾਂ ਦੂਰ ਦੂਰ ਸੇ ਆ ਰਹੀ ਹੈ ਇਸਕੀ।
ਆਏ ਓਏ ਆਏ।
ਓਏ ਹੋਏ ਹੋਏ।
ਆ ਲੈ ਚੱਕ।
ਕੀ ਨਾਮ ਦੱਸਿਆ ਸੀ ਆਮਲੇਟ ਦਾ?
ਦੁੱਖ ਤੋੜ।
ਦੁੱਖ ਤੋੜ। ਲੋਕਾਂ ਦੇ ਦੁੱਖ ਦੂਰ ਹੋ ਜਾਂਦੇ ਨੇ ਖਾ ਕੇ।
ਆ ਲੈ ਚੱਕ, ਸੈਂਡਵਿਚ ਆ ਗਿਆ।
ਮੈਂ ਕਿਹਾ ਜਦੋਂ ਤੁਸੀਂ ਖਾਣਾ ਵੀ ਪਤਾ ਲੱਗ ਜਾਣਾ ਆ।
ਦੁੱਖ ਤੇ ਭੁੱਖ ਕੁਛ ਨਾ ਰਹੂਗਾ।
ਦੋਵੇਂ ਹੀ, ਦੋਵੇਂ ਖਤਮ।
ਆਏ।
ਇਹ ਜੱਫੀ ਪੈਣ ਲੱਗੀ ਜੀ ਇਹਨਾਂ ਦੀ।
ਐ।
ਇਹ ਕੀ ਪੈ ਗਿਆ? ਜੱਫੀ।
ਇਹ ਕੀ ਭਾਜੀ?
ਅਸਲੀ ਪਿਆਰ ਤੇ ਹੁਣ ਸ਼ੁਰੂ ਹੋਣ ਲੱਗਾ ਜੇ।
ਐ।
ਇਹ ਆ ਗਿਆ
ਖਜ਼ਾਨਾ। ਹੁਣ ਲੱਗੀ ਹੈ ਬਾਰਿਸ਼।
ਕਾਦੀ ਬਾਰਿਸ਼ ਭਾਜੀ?
ਰੂਹ ਦੀ ਬਾਰਿਸ਼,
ਚੀਜ਼ ਦੀ।
ਐ।
ਚੀਜ਼ ਦੀ ਬਾਰਿਸ਼।
तेरी भर भर के बारिश होगी ये चीज की।
ਇਹ ਹਾੜੀ ਆ ਗਏ ਆ।
कमेंट करके जरूर बताना अगर इतना चीज किसी ऑमलेट में देखा हो आपने तो।
ਹਾਲ ਤੇ ਸ਼ੁਰੂ ਹੋਇਆ ਕੰਮ, ਇਹ ਪਹਿਲੇ ਡਰ ਗਏ ਜੇ। ਇਹ ਪਿਆਰ ਵਧਣ ਲੱਗਾ ਜੇ ਜੱਫੀ ਵਾਲਾ।
ਏ ਆ ਗਿਆ ਏ।
ਉਹ ਲੱਗ ਗਿਆ।
ए बारिश फिर होगी भाजी।
ਇਹਦੇ ਨਾਲ ਦਾ ਕੋਈ ਦੇ ਜੇ, ਇਹ ਫਿਰ ਹੀਰੇ ਪਨੀਰ ਵਾਲੇ ਦੀ ਗਰੰਟੀ।
भाजी ये सौ रुपए का है।
ਆ ਗਿਆ ਹੀਰਾ,
ਇਹ ਆ ਗਿਆ
आ गया हीरा,
ਆ ਗਿਆ ਹੀਰਾ। ਇਹ ਜਿਹੜਾ ਨਾਂ ਹੈ ਨਾ, ਜਿਵੇਂ ਸਿੱਧੂ ਬਾਈ ਦਾ ਨਾੜ ਗਿਆ ਨਾ ਲੋਕਾਂ ਨੇ ਰੱਖਿਆ ਸੀ ਨਾ, ਆ ਗਿਆ ਹੀਰਾ, ਛਾ ਗਿਆ ਹੀਰਾ, ਲੋਕਾਂ ਨੇ
ਆਏ ਓਏ, ਆਏ ਹਾਏ
आ गया हीरा,
ਰੱਖਿਆ ਆ। ਤੇ ਮੈਂ ਵੀ ਭਰਾਵਾਂ ਨੂੰ ਜਿਹੜਾ ਧੰਨਵਾਦ, ਜਿਹੜੇ ਭਰਾਵਾਂ ਦਾ ਜੇ ਹੀਰਾ ਬਣਿਆ ਆ, ਤੁਹਾਡੇ ਭਰਾਵਾਂ ਦੇ ਪਿਆਰ ਸਦਕੇ ਬਣਿਆ, ਤੇ ਥਾਪੀ ਮਾਰਦਾ ਤੁਹਾਡੇ ਭਰਾਵਾਂ ਦੇ ਪਿਆਰ ਸਦਕੇ ਮਾਰਦਾ।
ਆਏ ਓਏ।
ਆ ਗਿਆ ਹੀਰਾ, ਆ
ਇੱਕ ਥਾਪੀ ਛੱਡੋ ਭਾਜੀ।
आ गया
ਥਾਪੀ
ਗਿਆ ਆ ਗਿਆ
हीरा।
ਥਾਪੀ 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 ਥਾਪੀ।
ਹੀਰਾ, ਆ ਗਿਆ ਹੀਰਾ,
ਇੱਕ ਹੁਣ ਨਵਾਂ
ਚਾ ਗਿਆ ਹੀਰਾ।
ਆ ਗਿਆ ਹੀਰਾ।
ਥਾਪੀ ਥਾਪੀ ਭਾਜੀ, ਇੱਕ ਥਾਪੀ।
ਭਾਈ, ਹੁਣ ਇੱਕ ਸੈਂਡਵਿਚ ਤਿਆਰ ਕਰ ਦੇਣਾ ਉਨਾਹਠ ਗਿਆਰਾਂ ਆਪਾਂ ਨਵਾਂ।
ਓਏ ਆ ਈ ਸੈਂਡਵਿਚ ਆ ਚੱਕ।
ये दुख तोड़ ऑमलेट रेडी है जिसके ऊपर पूरी चीज की बारिश हुई है।
ਪਾਤਾ ਫਾੜ ਭਾਜੀ ਤੁਸੀਂ।
ਮਿਲਾ ਕੇ ਵਿਛੋੜਿਆ ਜੀ।
और मैं बहुत हैरान हो रहा हूँ कि पाजी ये सिर्फ सौ रुपए में दे रहे हैं। सौ रुपए से ऊपर तो इन्होंने चीज डाल दी है इसमें।
ਨਹੀਂ, ਹੁਣ ਸੈਂਡਵਿਚ ਇੱਕ ਬਣਾ ਦੇਣਾ ਨਾ ਉਨਾਹਠ ਗਿਆਰਾਂ।
ਹੱਥ ਕਰਾਤੀ ਭਾਜੀ।
ਓਕੇ।